ਬਲਦੇਵ ਸਿੰਘ ਸ਼ੂਗਰ ਦਾ ਮਰੀਜ਼ ਸੀ। ਉਸਦੀ ਪਤਨੀ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਛੱਡ ਕੇ ਹੀ ਇਸ ਦੁਨੀਆ ਤੋਂ ਚਲੀ ਗਈ ਸੀ। ਬਲਦੇਵ ਸਿੰਘ ਨੇ ਇਕੱਲੇ ਹੀ ਆਪਣੇ ਪੁੱਤ ਤੇ ਧੀ ਨੂੰ ਪਾਲਿਆ। ਬੇਸ਼ੱਕ ਉਹਨੂੰ ਉਹਦੇ ਆਂਢੀ-ਗੁਆਂਢੀ ਬਹੁਤ ਕਹਿੰਦੇ ਸੀ ਕਿ ਤੇਰੀ ਅਜੇ ਉਮਰ ਹੀ ਕੀ ਹੈ, ਤੂੰ ਹੋਰ ਵਿਆਹ ਕਰਵਾ ਲੈ, ਤੇਰੇ ਜਵਾਕ ਵੀ ਛੋਟੇ-ਛੋਟੇ ਐ, ਇਹਨਾਂ ਨੂੰ ਤੂੰ ਇਸ ਤਰ੍ਹਾਂ ਇਕੱਲਾ ਕਿਵੇਂ ਪਾਲੇਂਗਾ। ਪਰ ਉਹਨਾਂ ਦੀਆਂ ਗੱਲਾਂ ਦਾ ਬਲਦੇਵ ਸਿੰਘ ਤੇ ਕੋਈ ਅਸਰ ਨਹੀਂ ਹੁੰਦਾ। ਬਲਦੇਵ ਦਾ ਮੁੰਡਾ ਉਦੋਂ 7 ਸਾਲਾਂ ਦਾ ਸੀ ਤੇ ਧੀ 6 ਸਾਲ ਦੀ। ਪਰ ਬਲਦੇਵ ਨੇ ਆਪਦੇ ਜਵਾਕਾਂ ਦੇ ਮੂੰਹ ਵੱਲ ਵੇਖ ਕੇ ਕਿਹਾ ਕਿ ਨਹੀਂ, ਮੈਂ ਦੂਜਾ ਵਿਆਹ ਨਹੀਂ ਕਰਾਉਣਾ। ਜੇ ਮੈਂ ਦੂਜਾ ਵਿਆਹ ਕਰਵਾ ਲਿਆ ਤਾਂ ਅਗਲੀ ਪਤਾ ਨਹੀਂ ਕਿਵੇਂ ਦੀ ਹੋਊਗੀ, ਮੇਰੇ ਧੀ ਪੁੱਤ ਨੂੰ ਪਤਾ ਨਹੀਂ ਕਿਵੇਂ ਸਮਝੂਗੀ, ਕਿਤੇ ਮਤਰੇਈ ਮਾਂ ਵਾਲਾ ਵਿਵਹਾਰ ਨਾ ਕਰਨ ਲੱਗ ਜੇ। ਬਲਦੇਵ ਸਿੰਘ ਦੀ ਚਾਚੀ ਉਹਨੂੰ ਬਹੁਤ ਸਮਝਾਉਂਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਪੁੱਤ, ਤੂੰ ਇਹ ਦੱਸ, ਤੂੰ ਬਾਹਰ ਦੇ ਕੰਮ ਕਰਿਆ ਕਰੇਂਗਾ ਕਿ ਘਰ ਦਾ ਕੰਮ ਕਰੇਂਗਾ? ਸਵੇਰੇ ਉੱਠ ਕੇ ਨਿਆਣਿਆਂ ਨੂੰ ਰੋਟੀ ਬਣਾ ਕੇ ਦੇਣੀ ਹੁੰਦੀ ਹੈ, ਸਕੂਲ ਤੋਰਨਾ ਹੁੰਦਾ, ਕੱਪੜੇ ਧੋਣੇ ਹੁੰਦੇ ਐ, ਇੰਨੇ ਪਾਸੇ ਤੂੰ ਕਿੱਥੇ ਹੋਇਆ ਕਰੇਂਗਾ? ਤੂੰ ਇੱਕ ਵਾਰੀ ਹੋਰ ਸੋਚ ਲੈ, ਅਜੇ ਵੀ ਕੁਝ ਨਹੀਂ ਵਿਗੜਿਆ, ਤੂੰ ਆਪਦਾ ਵਿਆਹ ਕਰਵਾ ਲੈ। ਅਜੇ ਤੇਰੀ ਉਮਰ ਹੀ ਕੀ ਹੈ, 38 ਸਾਲ ਦੀ ਸਾਰੀ ਤੇਰੀ ਉਮਰ ਹੈ। ਲੋਕਾਂ ਦੇ ਤਾਂ 30-30 ਸਾਲਾਂ ਦੇ ਮੁੰਡੇ ਅਜੇ ਕੁਆਰੇ ਬੈਠੇ ਐ। ਜੇ ਤੂੰ ਵਿਆਹ ਕਰਾ ਲੇਂਗਾ ਤਾਂ ਸੌਖਾ ਹੋ ਜੂ, ਨਾਲੇ ਤੈਨੂੰ ਤੇਰੇ ਨਿਆਣਿਆਂ ਦਾ ਸੌਖਾ ਹੋ ਜੂ, ਹਰ ਚੀਜ਼ ਬਣੀ ਬਣਾਈ ਮਿਲ ਜਾਏਗੀ। ਪਰ ਬਲਦੇਵ ਸਿੰਘ ਦਾ ਇੱਕੋ ਇੱਕ ਜਵਾਬ ਸੀ ਕਿ ਨਾ ਚਾਚੀ, ਮੈਂ ਵਿਆਹ ਨਹੀਂ ਕਰਵਾਉਂਦਾ, ਮੈਂ ਇੱਕ ਵਾਰੀ ਕਹਿ ਤਾਂ ਦਿੱਤਾ, ਮੈਂ ਆਪਣੇ ਬੱਚਿਆਂ ਨੂੰ ਆਪਣੇ ਆਪ ਪਾਲ ਲਾਂਗਾ। ਬਲਦੇਵ ਸਿੰਘ ਆਪਣੀ ਧੀ ਤੇ ਪੁੱਤ ਨੂੰ ਹਿੱਕ ਨਾਲ ਲਾ ਕੇ ਰੱਖਦਾ। ਉਹ ਧੀ ਨੂੰ ਮਾਂ ਵਾਲਾ ਪਿਆਰ ਤੇ ਪਿਓ ਵਾਲਾ ਦੋਨਾਂ ਨਾਲ ਲਾਡ ਲਡਾਉਂਦਾ, ਪੁੱਤ ਦੀ ਵੀ ਹਰ ਰੀਝ ਪੁਗਾਉਂਦਾ ਸੀ। ਉਸਨੇ ਉਹਨਾਂ ਨੂੰ ਕਦੇ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਉਹਨਾਂ ਦੀ ਮਾਂ ਇਸ ਦੁਨੀਆ 'ਚ ਨਹੀਂ ਹੈ। ਉਹ ਉਹਨਾਂ ਦੇ ਲਈ ਖਾਣਾ ਬਣਾਉਂਦਾ, ਉਹਨਾਂ ਨੂੰ ਸਕੂਲ ਭੇਜਦਾ। ਘਰ ਦੇ ਸਾਰੇ ਕੰਮ ਕਰਨਾ ਹੁਣ ਬਲਦੇਵ ਦੀ ਜ਼ਿੰਮੇਵਾਰੀ ਸੀ। ਕਈ ਵਾਰੀ ਉਸ ਦੀ ਚਾਚੀ ਉਹਨੂੰ ਘਰੇ ਰੋਟੀ ਫੜਾ ਜਾਂਦੀ, ਕਈ ਵਾਰੀ ਬਲਦੇਵ ਆਪ ਹੀ ਆਪਣੀ ਰੋਟੀ ਬਣਾ ਲੈਂਦਾ। ਨਾਲੇ ਕਹਿ ਦਿੰਦਾ ਕਿ ਚਾਚੀ, ਤੂੰ ਕਿੰਨਾ ਕੁ ਟਾਈਮ ਸਾਨੂੰ ਫੜਾਉਂਦੀ ਰਹੇਂਗੀ, ਆਖਿਰ ਨੂੰ ਇਹ ਤਾਂ ਮੈਨੂੰ ਆਪਣੇ ਆਪ ਹੀ ਕਰਨਾ ਪਵੇਗਾ ਤੇ ਮੈਂ ਹੌਲੀ-ਹੌਲੀ ਸਭ ਕੁਝ ਸਿੱਖ ਜੂੰਗਾ। ਪਰ ਚਾਚੀ ਕਹਿ ਦਿੰਦੀ ਕਿ ਬਲਦੇਵ ਸਿਆਂ, ਅੱਜ ਤਾਂ ਮੈਂ ਤੈਨੂੰ ਰਿਸ਼ਤਾ ਕਰਵਾ ਦਿੰਨੀ ਆ, ਇਹੋ ਜਿਹੇ ਕੰਮ ਤਾਂ ਬੁੜੀਆਂ ਨੂੰ ਹੀ ਸੋਭਾ ਦਿੰਦੇ ਐ। ਤੂੰ ਜਿਹੜੇ ਕੰਮ ਕਰਦਾ ਫਿਰਦਾ, ਮੇਰਾ ਤਾਂ ਢਿੱਡ ਮੱਚਦਾ ਤੇਰੇ ਵੱਲ ਦੇਖ-ਦੇਖ ਕੇ। ਕਦੇ ਬਲਦੇਵ ਸਿੰਘ ਆਪ ਬਣਾ ਲੈਂਦਾ ਸੀ ਤੇ ਕਦੇ ਚਾਚੀ ਤੋਂ ਲੈ ਆਉਂਦਾ ਸੀ। ਬਲਦੇਵ ਸਿੰਘ ਨੇ ਆਪਣੀ ਚਾਚੀ ਦੀ ਰੋਟੀ ਪਾਣੀ ਵਿੱਚ ਕਦੇ ਵੀ ਕੋਈ ਨਗੋਚ ਨਹੀਂ ਸੀ ਕੱਢੀ। ਜਿਹੋ ਜਿਹੀ ਉਹਨੂੰ ਮਿਲ ਜਾਂਦੀ ਸੀ, ਉਹ ਉਹੋ ਜਿਹੀ ਖਾ ਲੈਂਦਾ ਸੀ। ਬਲਦੇਵ ਨੇ ਆਪਣੇ ਦੋਨੇ ਨਿਆਣੇ ਪਾਲ ਲਏ। ਹੁਣ ਉਸਦਾ ਮੁੰਡਾ 20 ਸਾਲਾਂ ਦਾ ਹੋ ਗਿਆ ਸੀ ਤੇ ਕੁੜੀ 19 ਸਾਲਾਂ ਦੀ। ਕੁੜੀ ਭਾਵੇਂ ਮੁੰਡੇ ਤੋਂ ਛੋਟੀ ਸੀ, ਪਰ ਬਲਦੇਵ ਸਿੰਘ ਨੇ ਆਪਣੀ ਕੁੜੀ ਦਾ ਵਿਆਹ ਮੁੰਡੇ ਤੋਂ ਪਹਿਲਾਂ ਹੀ ਕਰਵਾ ਦਿੱਤਾ ਸੀ। ਉਹਦੇ ਲਈ ਇੱਕ ਵਧੀਆ ਰਿਸ਼ਤਾ ਭਾਲਦਾ ਹੈ ਤੇ ਵਿਆਹ ਕਰ ਦਿੰਦਾ ਹੈ। ਹੁਣ ਉਹਦੇ ਗਵਾਂਢ ਵਿੱਚ ਹੀ ਰਹਿੰਦਾ ਇੱਕ ਮੁੰਡਾ ਆਪਣੇ ਰਿਸ਼ਤੇਦਾਰੀ ਵਿੱਚੋਂ ਇੱਕ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਲੈ ਕੇ ਆਉਂਦਾ ਹੈ। ਸਾਰਾ ਕੁਝ ਜਾਂਚ ਪੜਤਾਲ ਕਰਨ ਤੇ ਉਹਨਾਂ ਨੂੰ ਸਾਰਾ ਕੁਝ ਵਧੀਆ ਲੱਗਦਾ ਹੈ। ਰਿਸ਼ਤਾ ਚੰਗਾ ਸੀ, ਮੁੰਡੇ ਨੂੰ ਕੁੜੀ ਪਸੰਦ ਸੀ।
ਦੋਨੇ ਪਰਿਵਾਰ ਦੇਖਾ ਦਿਖਾਈ ਤੋਂ ਬਾਅਦ ਰਿਸ਼ਤਾ ਪੱਕਾ ਕਰ ਲੈਂਦੇ ਐ। ਵਧੀਆ ਮਹੂਰਤ ਤੇ ਬਲਦੇਵ ਸਿੰਘ ਦੇ ਮੁੰਡੇ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਹੁਣ ਜਿਹੜੀ ਨੂੰਹ ਉਹਨਾਂ ਦੇ ਘਰੇ ਆਈ ਸੀ, ਉਹ ਪੜ੍ਹੀ ਲਿਖੀ ਸੀ। ਬਲਦੇਵ ਸੋਚਦਾ ਹੈ ਕਿ ਕੁੜੀ ਪੜ੍ਹੀ ਲਿਖੀ ਹੈ, ਘਰ ਨੂੰ ਚੰਗੀ ਤਰ੍ਹਾਂ ਸੰਭਾਲ ਕੇ ਰੱਖੇਗੀ। ਪਰ ਵਿਆਹ ਤੋਂ 2 ਮਹੀਨੇ ਬਾਅਦ ਹੀ ਉਹ ਨੂੰਹ ਕਹਿਣ ਲੱਗਦੀ ਹੈ ਕਿ ਮੈਂ ਤਾਂ ਨੌਕਰੀ ਕਰਨਾ ਚਾਹੁੰਦੀ ਹਾਂ, ਜੇ ਮੈਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ ਤਾਂ ਮੈਂ ਪ੍ਰਾਈਵੇਟ ਨੌਕਰੀ ਕਰ ਲੈਂਦੀ ਹਾਂ, ਪਰ ਮੇਰੇ ਤੋਂ ਸਾਰਾ ਦਿਨ ਘਰੇ ਨਹੀਂ ਬੈਠਿਆ ਜਾਂਦਾ। ਉਹ ਬਹੁਤ ਹੀ ਜਿੱਦੀ ਕਿਸਮ ਦੀ ਕੁੜੀ ਸੀ। ਬਲਦੇਵ ਸਿੰਘ ਨੇ ਉਹਨੂੰ ਬਹੁਤ ਸਮਝਾਇਆ ਕਿ ਪੁੱਤ, ਆਪਣਾ ਘਰ ਸੰਭਾਲਣ ਵਾਲਾ ਕੋਈ ਨਹੀਂ, ਤੂੰ ਬਸ ਘਰ ਨੂੰ ਹੀ ਸੰਭਾਲ ਲਿਆ ਕਰ, ਇੰਨਾ ਹੀ ਬਹੁਤ ਹੈ। ਉਸਨੇ ਆਪਣੇ ਮੁੰਡੇ ਨੂੰ ਵੀ ਸਮਝਾਇਆ, ਪਰ ਮੁੰਡਾ ਕਹਿਣ ਲੱਗਦਾ ਹੈ ਕਿ ਡੈਡੀ, ਮੈਂ ਵੀ ਨੌਕਰੀ ਕਰਦਾ, ਜੇ ਇਹ ਨੌਕਰੀ ਕਰ ਲੂ ਤਾਂ ਫੇਰ ਕੀ ਹੈ, ਨਾਲੇ ਆਪਣੇ ਘਰੇ ਪੈਸੇ ਹੀ ਆਉਣਗੇ। ਬਹੂ ਵੀ ਹੁਣ ਨੌਕਰੀ ਕਰਨ ਲੱਗ ਗਈ। ਬਲਦੇਵ ਦੀ ਗੱਲ ਕਿਸੇ ਨੇ ਨਾ ਸੁਣੀ, ਬਸ ਸਾਰੇ ਆਪਦੀ ਆਈ ਤੇ ਗਏ। ਹੁਣ ਫੇਰ ਘਰ ਦੇ ਸਾਰੇ ਕੰਮ ਬਲਦੇਵ ਦੇ ਸਿਰ ਆ ਗਏ। ਮੋਟੇ-ਮੋਟੇ ਕੰਮ ਤਾਂ ਨੂੰਹ ਕਰਕੇ ਚਲੀ ਜਾਂਦੀ ਸੀ, ਰੋਟੀ ਬਣਾ ਜਾਂਦੀ ਸੀ, ਮੁੰਡੇ ਦੀ ਰੋਟੀ ਬਣਾ ਦਿੰਦੀ, ਕਦੇ-ਕਦੇ ਤਾਂ ਬਲਦੇਵ ਦੀ ਵੀ ਬਣਾ ਜਾਂਦੀ, ਪਰ ਕਦੇ-ਕਦੇ ਜਾਂਦੀ ਇਹ ਕਹਿ ਦਿੰਦੀ ਕਿ ਬਾਪੂ ਜੀ, ਮੈਂ ਲੇਟ ਹੁੰਨੀ ਆ, ਤੁਸੀਂ ਆਪਣਾ ਫੁਲਕਾ ਲਾਹ ਕੇ ਖਾ ਲਿਓ, ਤੁਹਾਨੂੰ ਤਾਂ ਫੁਲਕਾ ਬਣਾਉਣਾ ਆਉਂਦਾ ਹੀ ਹੈ। ਬਲਦੇਵ ਸਿੰਘ ਵਿਚਾਰਾ ਫੇਰ ਤਵੇ ਤੇ ਹੱਥ ਸਾੜਦਾ, ਉਹ ਆਪਣੀ ਰੋਟੀ ਲਾਹੁੰਦਾ। ਕਈ ਵਾਰੀ ਜਦੋਂ ਉਹ ਢਿੱਲਾ ਮਿੱਠਾ ਹੁੰਦਾ, ਉਹਦਾ ਚਿੱਤ ਨਾ ਕਰਦਾ ਤਾਂ ਉਹ ਰੋਟੀ ਲਾਹੁੰਦਾ ਹੀ ਨਾ, ਬਸ ਚਾਹ ਪੀ ਕੇ ਗੁਜ਼ਾਰਾ ਕਰ ਲੈਂਦਾ। ਪਹਿਲਾਂ ਬਲਦੇਵ ਦਾ ਘਰ ਪਿੰਡ ਵਿੱਚ ਸੀ, ਪਰ ਹੁਣ ਉਹਦੀ ਨੂੰਹ ਜਿੱਦ ਕਰਨ ਲੱਗਦੀ ਹੈ ਕਿ ਸ਼ਹਿਰ ਵਿੱਚ ਕੋਠੀ ਲੈਂਦੇ ਹਾਂ। ਮੁੰਡਾ ਵੀ ਰੋਜ਼ ਬਲਦੇਵ ਸਿੰਘ ਨੂੰ ਕਹਿੰਦਾ ਹੈ ਕਿ ਬਾਪੂ, ਸ਼ਹਿਰ ਵਿੱਚ ਰਹਿੰਦੇ ਹਾਂ। ਸ਼ੁਰੂ-ਸ਼ੁਰੂ ਵਿੱਚ ਬਲਦੇਵ ਉਹਨਾਂ ਨੂੰ ਲਾਰਾ ਲਾਉਂਦਾ ਰਿਹਾ। ਉਹ ਕਹਿੰਦਾ ਹੈ ਕਿ ਆਪਾਂ ਪਿੰਡ ਵਿੱਚ ਹੀ ਠੀਕ ਹਾਂ, ਜਦੋਂ ਤੁਸੀਂ ਦੋਨੇ ਜਾਣੇ ਨੌਕਰੀ ਤੇ ਚਲੇ ਜਾਂਦੇ ਹੋ, ਤੁਹਾਡੇ ਜਾਣ ਤੋਂ ਬਾਅਦ ਮੈਂ ਘਰ ਵਿੱਚ ਬਿਲਕੁਲ ਇਕੱਲਾ ਰਹਿ ਜਾਂਦਾ, ਮੇਰੀ ਸਿਹਤ ਵੀ ਠੀਕ ਨਹੀਂ ਰਹਿੰਦੀ। ਕਿਉਂਕਿ ਪਿੰਡ ਵਿੱਚ ਜਦੋਂ ਕਦੇ ਉਹਦਾ ਬੀਪੀ ਜਾਂ ਸ਼ੂਗਰ ਵੱਧ ਜਾਂ ਘੱਟ ਜਾਂਦਾ ਤਾਂ ਉਹਦੇ ਚਾਚੇ ਦਾ ਪੁੱਤ ਭੱਜ ਕੇ ਜਾ ਕੇ ਡਾਕਟਰ ਨੂੰ ਸੱਦ ਲਿਆਉਂਦਾ ਸੀ ਤੇ ਉਹਨੂੰ ਦਵਾਈ ਦਵਾ ਦਿੰਦੇ ਸਨ। ਤੇ ਹੁਣ ਜਦੋਂ ਉਹ ਸ਼ਹਿਰ ਚਲੇ ਜਾਣਗੇ ਤਾਂ ਉਹ ਇਕੱਲਾ ਰਹਿ ਜਾਣਗੇ। ਬਲਦੇਵ ਸਿੰਘ ਆਖਦਾ ਹੈ ਕਿ ਸ਼ਹਿਰ ਵਿੱਚ ਮੈਨੂੰ ਕੌਣ ਜਾਣਦਾ ਹੈ, ਪਰ ਮੁੰਡਾ ਕਹਿੰਦਾ ਹੈ ਕਿ ਤੁਹਾਡੇ ਬੀਪੀ ਤੇ ਸ਼ੂਗਰ ਕਰਕੇ ਅਸੀਂ ਆਪਣੀਆਂ ਨੌਕਰੀਆਂ ਨਹੀਂ ਛੱਡ ਸਕਦੇ, ਸਾਨੂੰ ਹਰ ਰੋਜ਼ ਸ਼ਹਿਰ ਜਾਣਾ ਪੈਂਦਾ ਹੈ। ਅਸੀਂ ਦੋਨੇ ਸ਼ਹਿਰ 'ਚ ਨੌਕਰੀ ਕਰਦੇ ਹਾਂ, ਸਾਨੂੰ ਰੋਜ਼ ਘੰਟਾ ਸਵਾ ਘੰਟਾ ਲੱਗ ਜਾਂਦਾ ਆਉਣ ਜਾਣ 'ਚ, ਤੇ ਠੰਡ 'ਚ ਤਾਂ ਹੋਰ ਵੀ ਔਖਾ ਹੁੰਦਾ ਹੈ। ਇਹ ਕਹਿ ਕੇ ਉਹ ਬਲਦੇਵ ਸਿੰਘ ਨੂੰ ਮਨਾ ਲੈਂਦੇ ਹੈ। ਬਲਦੇਵ ਸਿੰਘ ਮੰਨ ਗਿਆ ਸੀ। ਉਸਨੇ ਹੁੰਗਾਰਾ ਤਾਂ ਭਰ ਦਿੱਤਾ ਸੀ, ਪਰ ਉਹਦਾ ਚਿੱਤ ਰਾਜੀ ਨਹੀਂ ਸੀ। ਇੱਥੇ ਹੀ ਨਹੀਂ ਸੀ ਬਸ, ਹੁਣ ਬਲਦੇਵ ਦਾ ਮੁੰਡਾ ਉਹਨੂੰ 2 ਕਿੱਲੇ ਜ਼ਮੀਨ ਵੇਚਣ ਲਈ ਵੀ ਕਹਿਣ ਲੱਗਦਾ ਹੈ, ਕਿਉਂਕਿ ਸ਼ਹਿਰ ਵਿੱਚ ਘਰ ਲੈਣ ਲਈ ਕਾਫੀ ਪੈਸਿਆਂ ਦੀ ਲੋੜ ਸੀ ਤੇ ਉਹਨਾਂ ਕੋਲ ਇੰਨੇ ਜ਼ਿਆਦਾ ਪੈਸੇ ਨਹੀਂ ਸਨ। ਔਖੇ ਸੌਖੇ ਬਲਦੇਵ ਸਿੰਘ ਨੂੰ ਉਹਦੀ ਇਹ ਗੱਲ ਵੀ ਮੰਨਣੀ ਪੈਂਦੀ ਹੈ। ਉਹਨੇ ਤਾਂ ਕਦੇ ਕੋਈ ਮੱਝ ਨਹੀਂ ਸੀ ਵੇਚੀ, ਸਾਰੇ ਪਸ਼ੂ ਡੰਗਰ ਵੀ ਆਪ ਸਾਂਭਦਾ ਸੀ। ਇਹ ਤਾਂ ਫੇਰ ਵੀ ਜ਼ਮੀਨ ਵੇਚਣ ਦੀ ਗੱਲ ਸੀ।
ਬਲਦੇਵ ਸਿੰਘ ਵਿਚਾਰਾ ਕਿਵੇਂ ਵੇਚਦਾ, ਪਰ ਮੁੰਡੇ ਨੇ ਦਬਾਅ ਪਾ ਲਿਆ ਤੇ 2 ਕਿੱਲੇ ਜ਼ਮੀਨ ਵਿਕਾ ਦਿੱਤੀ। ਸ਼ਹਿਰ ਵਿੱਚ ਉਹ ਕੋਠੀਆਂ ਦੇਖਣ ਲੱਗ ਗਿਆ। ਇੱਕ ਬਹੁਤ ਸੋਹਣੀ ਕੋਠੀ ਮੁੰਡੇ ਨੂੰ ਪਸੰਦ ਆਉਂਦੀ ਹੈ ਤੇ ਉਹ ਉਸ ਨੂੰ ਖਰੀਦ ਲੈਂਦਾ ਹੈ। ਅਗਲੇ ਹੀ ਹਫ਼ਤੇ ਉਹਨਾਂ ਨੇ ਸ਼ਹਿਰ ਵਿੱਚ ਸ਼ਿਫਟ ਹੋਣਾ ਸੀ। ਸਾਰੇ ਪਸ਼ੂ ਵੀ ਵੇਚ ਦਿੱਤੇ, ਘਰ ਵਿੱਚ ਜਿੰਨੇ ਸੰਦ ਸੀ ਉਹ ਵੀ ਸਾਰੇ ਮੁੰਡੇ ਨੇ ਵੇਚਤੇ। ਬਲਦੇਵ ਸਿੰਘ ਵੀ ਮੁੰਡੇ ਦੇ ਨਾਲ ਹੀ ਹੁਣ ਸ਼ਹਿਰ ਚਲਾ ਗਿਆ। ਉਸ ਦਾ ਮਨ ਬਹੁਤ ਉਦਾਸ ਸੀ ਕਿਉਂਕਿ ਉਹ ਸ਼ੁਰੂ ਤੋਂ ਹੀ ਪਿੰਡ ਵਿੱਚ ਰਹਿੰਦਾ ਸੀ, ਪਰ ਹੁਣ ਪੁੱਤ ਤੇ ਨੂੰਹ ਦੇ ਮਗਰ ਲੱਗ ਕੇ ਉਹਨੂੰ ਸ਼ਹਿਰ ਜਾਣਾ ਪੈਂਦਾ ਹੈ। ਦੋਨੇ ਮੁੰਡਾ ਤੇ ਨੂੰਹ ਤਾਂ ਡਿਊਟੀ ਤੇ ਚਲੇ ਜਾਂਦੇ ਐ। ਸਵੇਰੇ ਕੰਮ ਤੇ ਜਾਂਦੀ ਬਲਦੇਵ ਦੀ ਨੂੰਹ ਉਹਨੂੰ ਹੁਕਮ ਲਾ ਜਾਂਦੀ ਕਿ ਬਾਪੂ ਜੀ, ਘਰ ਦੀ ਸਫਾਈ ਕਰ ਲਿਓ। ਵਿਚਾਰਾ ਝਾੜੂ ਮਾਰਦਾ, ਪੋਚਾ ਲਾਉਂਦਾ, ਨਾਲੇ ਅੱਖਾਂ ਵਿੱਚੋਂ ਹੰਝੂ ਸਿੱਟਦਾ ਰਹਿੰਦਾ। ਬਲਦੇਵ ਸਿੰਘ ਬਹੁਤ ਦੁਖੀ ਹੁੰਦਾ ਹੈ। ਜੇ ਕੋਈ ਮੁੰਡੇ ਨਾਲ ਗੱਲ ਕਰਦਾ ਤਾਂ ਉਹਦੀ ਵੀ ਉਹ ਕੋਈ ਗੱਲ ਨਾ ਸੁਣਦਾ, ਸਗੋਂ ਉਲਟਾ ਕਹਿ ਦਿੰਦਾ, ਤੁਸੀਂ ਆਹ ਕੰਮ ਕਰ ਨਹੀਂ ਸਕਦੇ, ਬਾਹਰ ਤਾਂ ਲੋਕ ਆਪਣਾ ਸਾਰਾ ਕੰਮ ਆਪ ਕਰਦੇ ਐ। ਇਸੇ ਤਰ੍ਹਾਂ ਇੱਕ ਸਾਲ ਬੀਤ ਜਾਂਦਾ ਹੈ। ਬਲਦੇਵ ਸਿੰਘ ਹੁਣ ਉਸ ਘਰ ਦਾ ਮੁਖੀ ਨਹੀਂ, ਨੌਕਰ ਬਣ ਗਿਆ ਸੀ। ਪਿੰਡ ਵਿੱਚ ਤਾਂ ਆਂਢ ਗੁਆਂਢ ਦੇਖਦਾ ਸੀ, ਕਦੇ ਕਦਾਈ ਸ਼ਰਮ ਮੰਨ ਜਾਂਦੇ, ਆਪ ਕੰਮ ਕਰ ਲੈਂਦੀ ਨੂੰਹ, ਪਰ ਸ਼ਹਿਰ ਵਿੱਚ ਕੌਣ ਵੇਖਦਾ ਸੀ? ਨੂੰਹ ਭਾਂਡਿਆਂ ਦਾ ਸ਼ੈਂਕ ਭਰ ਕੇ ਰੱਖ ਜਾਂਦੀ। ਉਹ ਵਿਚਾਰਾ ਬਲਦੇਵ ਸਾਰਾ ਦਿਨ ਭਾਂਡੇ ਧੋਂਦਾ ਰਹਿੰਦਾ, ਰਸੋਈ ਸਾਫ਼ ਕਰਦਾ, ਆਪਣੀ ਘਰਵਾਲੀ ਨੂੰ ਯਾਦ ਕਰਦਾ ਰਹਿੰਦਾ। ਇੱਕ ਦਿਨ ਬਲਦੇਵ ਦੀ ਧੀ ਬਿਨਾਂ ਦੱਸੇ ਹੀ ਉਹਨਾਂ ਦੇ ਘਰੇ ਆ ਗਈ। ਜਦੋਂ ਉਹ ਘਰੇ ਆਉਂਦੀ ਹੈ ਤਾਂ ਉਸਨੇ ਦੇਖਿਆ ਕਿ ਉਹਦਾ ਪਿਓ ਤਾਂ ਭਾਂਡੇ ਸਾਫ਼ ਕਰ ਰਿਹਾ ਤੇ ਉੱਧਰ ਮਸ਼ੀਨ ਵਿੱਚ ਕੱਪੜੇ ਪਾਏ ਹੋਏ ਸਨ, ਮਸ਼ੀਨ ਚੱਲ ਰਹੀ ਸੀ। ਉਹਦੀ ਧੀ ਨੇ ਜਦੋਂ ਇਹ ਸਭ ਕੁਝ ਦੇਖਿਆ ਤਾਂ ਉਹਦੀਆਂ ਧਾਹਾਂ ਨਿਕਲ ਗਈਆਂ। ਉਹਨੇ ਪਾਪਾ ਨੂੰ ਕਿਹਾ ਕਿ ਪਾਪਾ, ਭਾਬੀ ਤੁਹਾਡੇ ਤੋਂ ਇੰਨਾ ਕੰਮ ਕਰਵਾਉਂਦੀ ਹੈ? ਜੇ ਭਾਬੀ ਸਵੇਰੇ ਕੱਪੜੇ ਧੋ ਕੇ ਜਾਂਦੀ ਤਾਂ ਹੁਣ ਆਹ ਮਸ਼ੀਨ ਕਿਉਂ ਚੱਲਣੀ ਸੀ? ਕੁੜੀ ਨੂੰ ਸਮਝਣ ਵਿੱਚ ਦੇਰ ਨਾ ਲੱਗੀ। ਉਹ ਸਾਰਾ ਕੁਝ ਸਮਝ ਗਈ ਕਿ ਉਸਦੀ ਭਰਜਾਈ ਨੇ ਉਸਦੇ ਪਿਓ ਨੂੰ ਤਾਂ ਨੌਕਰ ਬਣਾ ਕੇ ਰੱਖਿਆ ਹੋਇਆ ਹੈ। ਉਹ ਬਹੁਤ ਦੁਖੀ ਹੁੰਦੀ ਹੈ। ਬਲਦੇਵ ਸਿੰਘ ਵੀ ਆਪਣੀ ਧੀ ਨੂੰ ਦੇਖ ਕੇ ਰੋਣ ਲੱਗ ਜਾਂਦਾ ਹੈ। ਉਸਨੇ ਆਪਣੀ ਧੀ ਨੂੰ ਸਾਰੀ ਹੱਡਬੀਤੀ ਸੁਣਾਈ। ਉਸਨੇ ਕਿਹਾ ਕਿ ਧੀਏ, ਮੇਰੇ ਨਾਲ ਤਾਂ ਇਸ ਤਰ੍ਹਾਂ ਦਾ ਸਲੂਕ ਹੁੰਦਾ ਹੈ। 2 ਕਿੱਲੇ ਜ਼ਮੀਨ ਵੀ ਵਿਕਵਾ ਦਿੱਤੀ ਤੇਰੇ ਭਰਾ ਨੇ, ਕਹਿੰਦਾ ਸ਼ਹਿਰ ਵਿੱਚ ਕੋਠੀ ਲੈਣੀ ਹੈ। ਹੁਣ ਘਰ ਦਾ ਸਾਰਾ ਕੰਮ ਵੀ ਉਹ ਮੇਰੇ ਤੋਂ ਕਰਵਾਉਂਦੇ ਐ। ਮੈਂ ਸਾਰਾ ਦਿਨ ਭਾਂਡੇ ਸਾਫ਼ ਕਰਦਾ, ਕੱਪੜੇ ਧੋਣਾ, ਝਾੜੂ ਪੋਚਾ ਵੀ ਕਰਦਾ ਰਹਿੰਦਾ। ਇੱਥੋਂ ਤੱਕ ਕਿ ਕਈ ਵਾਰ ਤਾਂ ਮੇਰੀ ਰੋਟੀ ਵੀ ਲਾਹ ਕੇ ਨਹੀਂ ਜਾਂਦੀ। ਇਹ ਸੁਣ ਕੇ ਕੁੜੀ ਦੇ ਕਲੇਜੇ ਨੂੰ ਅੱਗ ਲੱਗ ਜਾਂਦੀ ਹੈ। ਉਹ ਝੱਟ ਆਪਣੇ ਭਰਾ ਨੂੰ ਫੋਨ ਕਰਦੀ ਹੈ ਤੇ ਉਸੇ ਵਕਤ ਉਸਨੂੰ ਘਰੇ ਆਉਣ ਲਈ ਕਹਿਣ ਲੱਗਦੀ ਹੈ। ਪਰ ਮੁੰਡਾ ਕਹਿੰਦਾ ਹੈ ਕਿ ਮੈਂ ਤਾਂ ਡਿਊਟੀ ਤੇ ਆ, ਆ ਨਹੀਂ ਸਕਦਾ। ਪਰ ਕੁੜੀ ਕਹਿਣ ਲੱਗਦੀ ਹੈ, ਤੂੰ ਇਸੇ ਵਕਤ ਆ ਜਾ। ਜਦੋਂ 1 ਘੰਟੇ ਬਾਅਦ ਮੁੰਡਾ ਘਰੇ ਆਉਂਦਾ ਤਾਂ ਕਹਿਣ ਲੱਗਿਆ ਕਿ ਇੰਨੀ ਕੀ ਆਫਤ ਆ ਗਈ ਸੀ, ਇਸ ਤਰ੍ਹਾਂ ਫੋਨ ਕਰਕੇ ਮੈਨੂੰ ਛੁੱਟੀ ਲੈ ਕੇ ਘਰੇ ਆਉਣ ਲਈ ਕਹਿਣ ਲੱਗ ਗਈ। ਕੁੜੀ ਕਹਿੰਦੀ ਹੈ ਕਿ ਆਫਤ ਆਈ ਨਹੀਂ, ਆਫਤ ਤੁਸੀਂ ਲਿਆ ਕੇ ਰੱਖੀ ਹੈ। ਤੁਸੀਂ ਬਾਪੂ ਜੀ ਦਾ ਕੀ ਹਾਲ ਕਰਕੇ ਰੱਖਿਆ, ਇਹਨਾਂ ਨੂੰ ਤੁਸੀਂ ਘਰ ਦਾ ਨੌਕਰ ਬਣਾ ਰੱਖਿਆ।
ਸਾਰੀ ਉਮਰ ਉਹਨਾਂ ਨੇ ਕੰਮ ਕੀਤਾ ਹੈ। ਜੇ ਤੇਰੀ ਨੂੰ ਘਰ ਵਾਲੀ ਨੌਕਰੀ ਕਰਦੀ ਹੈ ਤਾਂ ਉਹਦੇ ਪੈਸੇ ਵੀ ਤਾਂ ਉਹ ਆਪਣੇ ਕੋਲ ਹੀ ਰੱਖਦੀ ਹੈ, ਬਾਪੂ ਕੋਲ ਤਾਂ ਨਹੀਂ ਹੁੰਦੇ। ਮੰਨਿਆ ਜੇ ਕਦੇ ਕਦਾਈ ਉਹ ਕੋਈ ਬਿਮਾਰ ਹੈ, ਢਿੱਲ ਮਿੱਸ ਹੋਈ ਹੈ ਤਾਂ ਬਾਪੂ ਜੀ ਉਹਦੇ ਨਾਲ ਕੰਮ ਕਰਵਾ ਦੇਣ, ਇਹ ਕੋਈ ਮਾੜੀ ਗੱਲ ਵੀ ਨਹੀਂ, ਪਰ ਸਾਰਾ ਕੰਮ ਹੀ ਤੁਸੀਂ ਬਾਪੂ ਜੀ ਤੋਂ ਭਾਲਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੈਂ ਤਾਂ ਹੁਣ ਆਪਣੇ ਬਾਪੂ ਨੂੰ ਆਪਣੇ ਨਾਲ ਲੈ ਕੇ ਜਾਵਾਂਗੀ। ਇੰਨੇ ਵਿੱਚ ਉਹ ਨੂੰਹ ਵੀ ਆ ਜਾਂਦੀ ਹੈ। ਸ਼ਾਇਦ ਮੁੰਡੇ ਨੇ ਫੋਨ ਕੀਤਾ ਹੋਣਾ। ਉਹ ਗੁੱਸੇ ਵਿੱਚ ਬੋਲ ਕੇ ਕਹਿੰਦੀ ਹੈ ਕਿ ਹਾਂ ਹਾਂ ਲੈ ਜਾਓ, ਅਸੀਂ ਇਸ ਬੁੜੇ ਤੋਂ ਕੀ ਕਰਵਾਉਣਾ ਹੈ। ਜਦੋਂ ਨੂੰਹ ਨੇ ਇਹ ਗੱਲ ਕਹੀ ਤਾਂ ਬਲਦੇਵ ਸਿੰਘ ਦੀਆਂ ਧਾਹਾਂ ਨਿਕਲ ਗਈਆਂ। ਕੁੜੀ ਨੇ ਬਾਂਹ ਫੜੀ ਤੇ ਬਲਦੇਵ ਸਿੰਘ ਨੂੰ ਆਪਣੇ ਨਾਲ ਲੈ ਕੇ ਜਾਣ ਲਈ ਕਹਿਣ ਲੱਗੀ। ਹੁਣ ਬਲਦੇਵ ਸਿੰਘ ਆਪਣੀ ਧੀ ਦੇ ਨਾਲ ਚਲਾ ਗਿਆ। ਉਹ ਆਪਣੀ ਧੀ ਦੇ ਨਾਲ ਹੀ ਰਹਿਣ ਲੱਗ ਗਿਆ ਸੀ। ਧੀ ਕੋਲ ਆਏ ਨੂੰ ਉਸ ਨੂੰ 6 ਮਹੀਨੇ ਹੋ ਗਏ ਸਨ। ਇਹਨਾਂ 6 ਮਹੀਨਿਆਂ ਵਿੱਚ ਨਾ ਤਾਂ ਇੱਕ ਵਾਰੀ ਵੀ ਮੁੰਡੇ ਨੇ ਫੋਨ ਕਰਕੇ ਪੁੱਛਿਆ ਤੇ ਨਾ ਹੀ ਨੂੰਹ ਨੇ ਪੁੱਛਿਆ ਕਿ ਬਾਪੂ ਜੀ ਦਾ ਕੀ ਹਾਲ ਹੈ। ਬਲਦੇਵ ਸਿੰਘ 10 ਕਿੱਲਿਆਂ ਦਾ ਮਾਲਕ ਸੀ। ਉਹਨਾਂ ਵਿੱਚੋਂ ਭਾਵੇਂ 2 ਕਿੱਲੇ ਤਾਂ ਮੁੰਡੇ ਨੇ ਕੋਠੀ ਲੈਣ ਲਈ ਵੇਚ ਦਿੱਤੇ ਸਨ, ਪਰ ਬਚਦੇ 8 ਕਿੱਲੇ ਅਜੇ ਵੀ ਉਸੇ ਦੇ ਨਾਂ ਸੀ। ਉਹ 8 ਕਿੱਲਿਆਂ ਦਾ ਮਾਲਕ ਤਾਂ ਅਜੇ ਵੀ ਸੀ। ਆਪਣੀ ਬਿਮਾਰੀ ਦੇ ਚੱਲਦੇ ਬਲਦੇਵ ਸਿੰਘ ਕਾਫੀ ਬਿਮਾਰ ਰਹਿੰਦਾ ਹੈ। ਇੱਕ ਦਿਨ ਉਹਨੇ ਸੋਚਿਆ ਕਿ ਕਿਉਂ ਨਾ ਮੈਂ ਆਪਣੀ ਵਸੀਅਤ ਕਰਾ ਦੇਵਾਂ। ਉਸਨੇ ਆਪਣੇ 8 ਕਿੱਲਿਆਂ ਵਿੱਚੋਂ 4 ਕਿੱਲੇ ਤਾਂ ਆਪਣੇ ਮੁੰਡੇ ਦੇ ਨਾਮ ਕਰਵਾ ਦਿੱਤੇ ਤੇ 4 ਕਿੱਲੇ ਆਪਣੀ ਧੀ ਦੇ ਨਾਮ ਕਰਵਾ ਦਿੱਤੇ। ਉਹ ਚਾਹੁੰਦਾ ਸੀ ਕਿ ਉਸਦੇ ਮੁੰਡੇ ਨੂੰ ਕੁਝ ਅਕਲ ਆਵੇ। ਉਹਨੇ ਅਜੇ ਵੀ ਆਪਣੇ ਮੁੰਡੇ ਬਾਰੇ ਸੋਚਿਆ, ਜਿਹਨੇ ਕਦੇ ਉਹਨੂੰ ਫੋਨ ਕਰਕੇ ਨਹੀਂ ਪੁੱਛਿਆ। ਇੱਕ ਦਿਨ ਬਲਦੇਵ ਸਿੰਘ ਨੂੰ ਸ਼ੂਗਰ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਸ਼ੂਗਰ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਕੁੜੀ ਬਲਦੇਵ ਦੀ ਲਾਸ਼ ਨੂੰ ਲੈ ਕੇ ਉਸਦੇ ਪੇਕੇ ਘਰ ਪਹੁੰਚਦੀ ਹੈ ਤੇ ਉੱਥੇ ਹੀ ਉਸ ਦਾ ਸੰਸਕਾਰ ਕੀਤਾ ਜਾਂਦਾ ਹੈ। ਮੁੰਡਾ ਤੇ ਨੂੰਹ ਵੀ ਸ਼ਹਿਰੋਂ ਆ ਗਏ ਸਨ। ਬਲਦੇਵ ਸਿੰਘ ਦੇ ਜਾਣ ਦਾ ਸਭ ਤੋਂ ਵੱਧ ਦੁੱਖ ਉਹਦੀ ਧੀ ਨੂੰ ਹੁੰਦਾ ਹੈ। ਹੁਣ ਬਲਦੇਵ ਸਿੰਘ ਦੀ ਮੌਤ ਨੂੰ 3 ਮਹੀਨੇ ਹੋ ਗਏ ਸਨ। ਪਿਤਾ ਦੀ ਮੌਤ ਤੋਂ ਬਾਅਦ ਜਦੋਂ ਮੁੰਡਾ ਜ਼ਮੀਨ ਠੇਕੇ ਤੇ ਲਾਉਣ ਲਈ ਆਉਂਦਾ ਹੈ ਤਾਂ ਬਲਦੇਵ ਸਿੰਘ ਦੀ ਕੁੜੀ ਨੇ 4 ਕਿੱਲੇ ਪਹਿਲਾਂ ਹੀ ਠੇਕੇ ਤੇ ਦੇ ਦਿੱਤੇ ਸੀ। ਜਦੋਂ ਮੁੰਡੇ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਕਿ ਬਲਦੇਵ ਸਿੰਘ ਨੇ 4 ਕਿੱਲੇ ਜ਼ਮੀਨ ਕੁੜੀ ਦੇ ਨਾਮ ਤੇ ਕਰਵਾ ਦਿੱਤੀ, ਤਾਂ ਉਹ ਆਪਣੀ ਭੈਣ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਭੈਣੇ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਮੇਰਾ ਹਿੱਸਾ ਖਾ ਰਹੀ ਹੈ। ਆਪਣੇ ਭਰਾ ਦੀ ਗੱਲ ਸੁਣ ਕੇ ਕੁੜੀ ਵੀ ਗੁੱਸੇ ਵਿੱਚ ਆ ਜਾਂਦੀ ਹੈ। ਉਹ ਉਸ ਨੂੰ ਕਹਿਣ ਲੱਗਦੀ ਹੈ ਕਿ ਸ਼ਰਮ ਤਾਂ ਤੁਹਾਨੂੰ ਆਉਣੀ ਚਾਹੀਦੀ ਸੀ, ਤੁਸੀਂ ਤਾਂ ਬਾਪੂ ਜੀ ਨੂੰ ਨੌਕਰ ਬਣਾ ਕੇ ਰੱਖਿਆ ਸੀ। ਵੈਸੇ ਵੀ ਇਹ ਜ਼ਮੀਨ ਮੇਰੇ ਬਾਪੂ ਦੀ ਸੀ ਤੇ ਉਹਨਾਂ ਨੇ ਜਿਹੜੀ ਮੇਰੇ ਨਾਮ ਕਰਵਾਈ ਹੈ ਉਹ ਉਹਨਾਂ ਦੀ ਮਰਜ਼ੀ ਸੀ। ਧੀ ਉਸ ਵਕਤ ਆਪਣੇ ਪਿਓ ਦੀ ਲਿਖੀ ਹੋਈ ਇੱਕ ਚਿੱਠੀ ਮੁੰਡੇ ਦੇ ਹੱਥ ਵਿੱਚ ਫੜਾ ਦਿੰਦੀ ਹੈ। ਉਸ ਉੱਤੇ ਇਹ ਲਿਖਿਆ ਸੀ ਕਿ ਪੁੱਤ, ਤੇਰੀ ਮਾਂ ਦੀ ਮੌਤ ਤੋਂ ਬਾਅਦ ਮੈਂ ਤੈਨੂੰ ਮਾਂ ਤੇ ਪਿਓ ਬਣ ਕੇ ਪਾਲਿਆ ਸੀ। ਮੈਂ ਤੈਨੂੰ ਮਾਂ ਤੇ ਪਿਓ ਦੋਹਾਂ ਦਾ ਪਿਆਰ ਦਿੱਤਾ। ਮੈਂ ਹਮੇਸ਼ਾ ਤੁਹਾਨੂੰ ਖੁਸ਼ ਰੱਖਿਆ, ਤੁਹਾਨੂੰ ਇਹ ਨਾ ਲੱਗੇ ਕਿ ਸਾਡੀ ਮਾਂ ਨਹੀਂ ਹੈ। ਪਰ ਤੂੰ ਕਦੇ ਵੀ ਪੁੱਤ ਵਾਲਾ ਫਰਜ਼ ਨਹੀਂ ਨਿਭਾਇਆ। ਤੂੰ ਕਦੇ ਵੀ ਇਹ ਨਹੀਂ ਸੋਚਿਆ ਕਿ ਮੇਰਾ ਪਿਓ ਇਕੱਲਾ ਹੈ, ਮੈਂ ਆਪਣੇ ਪਿਓ ਦੇ ਦੁੱਖ ਸੁੱਖ ਵਿੱਚ ਉਹਦਾ ਸਾਥ ਦੇਵਾਂ। ਉਲਟਾ ਤੂੰ ਮੈਨੂੰ ਦੁੱਖ ਦੇਣ ਵਿੱਚ ਕੋਈ ਕਸਰ ਨਹੀਂ ਛੱਡੀ। ਹਮੇਸ਼ਾ ਆਪਣੀ ਘਰਵਾਲੀ ਦੀ ਸਾਈਡ ਲੈਂਦਾ ਰਿਹਾ। ਤੇਰੀ ਘਰਵਾਲੀ ਆਪਣੀ ਮਨਮਰਜ਼ੀ ਕਰਦੀ, ਮੈਨੂੰ ਨੌਕਰਾਂ ਵਾਂਗ ਰੱਖਦੀ। ਤੂੰ ਉਹਨੂੰ ਇੱਕ ਦਿਨ ਵੀ ਨਹੀਂ ਰੋਕਿਆ। ਤੂੰ ਮੇਰੇ ਨਾਲ ਇੰਨੀ ਮਾੜੀ ਕਰੇਂਗਾ, ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਆਖਿਰ ਨੂੰ ਮੇਰੀ ਧੀ ਨੇ ਹੀ ਮੈਨੂੰ ਸੰਭਾਲਿਆ। ਇਸੇ ਲਈ ਮੈਂ 4 ਕਿੱਲੇ ਜ਼ਮੀਨ ਆਪਣੀ ਧੀ ਨੂੰ ਦੇ ਕੇ ਜਾ ਰਿਹਾ। ਧੀ ਨੇ ਮੈਨੂੰ ਬਹੁਤ ਸੰਭਾਲਿਆ, ਉਹਨੇ ਮੇਰੀ ਆਖਰੀ ਟਾਈਮ ਵਿੱਚ ਮੈਨੂੰ ਸਾਂਭਿਆ। ਫਿਰ ਵੀ ਮੈਂ ਤੇਰਾ ਪਿਓ ਆਂ, ਮੈਂ ਤੇਰੇ ਬਾਰੇ ਸੋਚ ਰਿਹਾ, ਮੈਂ ਤੈਨੂੰ 4 ਕਿੱਲੇ ਜ਼ਮੀਨ ਦੇ ਰਿਹਾ। ਵੈਸੇ ਤਾਂ ਮੇਰਾ ਦਿਲ ਇਹ ਕਰਦਾ ਸੀ ਕਿ ਮੈਂ 8 ਦੇ 8 ਕਿੱਲੇ ਨਾਮ ਕੁੜੀ ਦੇ ਕਰਵਾ ਦਿਆਂ, ਪਰ ਫੇਰ ਵੀ ਤੂੰ ਮੇਰਾ ਪੁੱਤ ਹੈ, ਮੈਂ ਤੇਰੇ ਬਾਰੇ ਸੋਚਿਆ। ਇਹ ਸਭ ਕੁਝ ਪੜ੍ਹ ਕੇ ਮੁੰਡੇ ਦੀਆਂ ਤਾਂ ਧਾਹਾਂ ਹੀ ਨਿਕਲ ਗਈਆਂ। ਉਹ ਉੱਚੀ ਉੱਚੀ ਰੋ ਰਿਹਾ ਸੀ। ਬੀਤੇ ਹੋਏ ਸਮੇਂ ਤੇ ਬਹੁਤ ਜ਼ਿਆਦਾ ਪਛਤਾ ਰਿਹਾ ਸੀ, ਪਰ ਹੁਣ ਪਛਤਾਏ ਤੋਂ ਕੁਝ ਵੀ ਨਹੀਂ ਸੀ ਬਣਦਾ। ਉੱਥੇ ਖੜ੍ਹੀ ਕੁੜੀ ਕਹਿਣ ਲੱਗੀ ਕਿ ਵੀਰੇ, ਇਹ 4 ਕਿੱਲੇ ਜ਼ਮੀਨ ਮੈਂ ਤੇਰੇ ਨਾਮ ਇਸੇ ਵਕਤ ਕਰਵਾਉਣਾ ਚਾਹੁੰਦੀ ਹਾਂ। ਮੈਨੂੰ ਜ਼ਮੀਨ ਨਹੀਂ ਚਾਹੀਦੀ, ਮੈਨੂੰ ਤਾਂ ਸਿਰਫ ਤੇਰਾ ਪਿਆਰ ਚਾਹੀਦਾ, ਮੈਨੂੰ ਸਿਰਫ ਮੇਰਾ ਭਰਾ ਚਾਹੀਦਾ। ਪਰ ਵੀਰੇ, ਦੁੱਖ ਦੀ ਗੱਲ ਇਹ ਹੈ ਕਿ ਤੂੰ ਸਾਡੇ ਪਿਓ ਦੀ ਕਦਰ ਨਹੀਂ ਕੀਤੀ, ਜਿਹਨੇ ਇੰਨੇ ਔਖੇ ਹੋ ਕੇ ਸਾਨੂੰ ਪਾਲਿਆ ਸੀ। ਰਿਸ਼ਤੇ ਜ਼ਮੀਨਾਂ ਨਾਲ ਨਹੀਂ, ਮੋਹ ਪਿਆਰ ਨਾਲ ਨਿਭਾਏ ਜਾਂਦੇ ਐ। ਮੈਂ ਆਪਣੇ ਪਿਓ ਦਾ ਕਹਿਣਾ ਨਹੀਂ ਮੋੜ ਸਕੀ ਸੀ, ਇਸੇ ਲਈ ਮੈਂ ਜ਼ਮੀਨ ਆਪਣੇ ਨਾਮ ਕਰਵਾ ਲਈ। ਪਰਮਾਤਮਾ ਹਮੇਸ਼ਾ ਤੈਨੂੰ ਖੁਸ਼ ਰੱਖੇ। ਆਹ 4 ਕਿੱਲੇ ਜ਼ਮੀਨ ਵੀ ਮੈਂ ਤੇਰੇ ਨਾਮ ਕਰਵਾ ਜਾਂਦੀ ਹਾਂ, ਪਰ ਤੂੰ ਆਪਣਾ ਭੈਣ ਭਰਾ ਵਾਲਾ ਮੋਹ ਨਾ ਛੱਡੀਂ। ਮੇਰੇ ਦੁੱਖ ਸੁੱਖ ਵਿੱਚ ਹਮੇਸ਼ਾ ਮੇਰਾ ਸਾਥ ਦੇਵੀਂ। ਮੁੰਡਾ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ। ਉਹ ਆਪਣੇ ਬਾਪ ਦੇ ਆਖਰੀ ਟਾਈਮ ਵਿੱਚ ਉਹਦੇ ਨਾਲ ਨਹੀਂ ਖੜ੍ਹਾ ਤੇ ਹੁਣ ਰੋਏ ਤੋਂ ਕੀ ਬਣਨਾ ਸੀ, ਵੇਲਾ ਤਾਂ ਲੰਘ ਗਿਆ ਸੀ। ਉਹ ਆਪਣੀ ਭੈਣ ਨੂੰ ਕਹਿਣ ਲੱਗਦਾ ਹੈ ਕਿ ਭੈਣੇ, ਮੈਂ ਕਦੇ ਵੀ ਤੇਰਾ ਸਾਥ ਨਹੀਂ ਛੱਡਾਂਗਾ। ਮੈਂ ਤੇਰੇ ਦੁੱਖ ਸੁੱਖ ਵਿੱਚ ਹਮੇਸ਼ਾ ਹੀ ਤੇਰੇ ਨਾਲ ਖੜ੍ਹਾ ਰਵਾਂਗਾ, ਮੈਨੂੰ ਮਾਫ਼ ਕਰ ਦੇ। ਮੁੰਡਾ ਰੋ ਰਿਹਾ ਸੀ ਤੇ ਭੈਣ ਨੇ ਘੁੱਟ ਕੇ ਆਪਣੇ ਭਰਾ ਨੂੰ ਗਲ ਨਾਲ ਲਾ ਲਿਆ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦੀ ਹੀ ਇਸੇ ਤਰ੍ਹਾਂ ਦੀਆਂ ਹੋਰ ਦਿਲ ਨੂੰ ਛੂਹ ਲੈਣ ਵਾਲੀਆਂ ਕਹਾਣੀਆਂ ਨਾਲ। ਧੰਨਵਾਦ।